ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦਾ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸੁਖਦੇਵ ਸਿੰਘ ਦੇ ਕੋਲੇ ਆਏ ਆ ਦੋਸਤੋ। ਆ ਪਸ਼ੂ ਵਪਾਰ ਦਾ ਕੰਮ ਆ। ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਨੂੰ ਜ਼ਰੂਰ ਦੱਸ ਦਿੰਦੇ ਆ ਵੀ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ। ਕਾਫੀ ਵੀਡੀਓ ਜਿਹੜੀਆਂ ਦੋਸਤੋ ਕਾਫੀ ਲੰਬੇ ਸਮੇਂ ਤੋਂ ਤੁਸੀਂ ਇਸ ਘਰੋਂ ਦੇਖਦੇ ਰਹਿੰਦੇ ਹੋ। ਤੇ ਪਿਛਲੇ ਦੋ ਚਾਰ ਦਿਨ ਪਹਿਲਾਂ ਜਿਹੜੀ ਦੋਸਤੋ ਇੱਕ ਆਪਾਂ ਤੁਹਾਨੂੰ ਵੀਡੀਓ ਪਾ ਕੇ ਬਿਲਕੁਲ ਰੂਬਰੂ ਕਰਵਾਇਆ ਸੀਗਾ, ਇੱਕ ਵੈੜ ਕਾਫੀ ਵੱਡੀ ਬਾਈ ਸੁਖਦੇਵ ਨੇ ਲੈ ਕੇ ਆਂਦੀ ਸੀ। ਉਹ ਵੀ ਪੁੱਛਾਂਗੇ ਵੀ ਕੀ ਰੇਟ ਭਾਅ ਵੜਦਾ ਜਿਹੜਾ ਦੋਸਤੋ, ਕਿੰਨੇ ਦੀ ਖਰੀਦ, ਕਿੰਨੇ ਦੀ ਵੇਚੀ ਸੀਗੀ, ਉਹ ਪੂਰੀ ਗੱਲਬਾਤ ਕਰ ਲਾਂਗੇ। ਕਿਉਂਕਿ ਬਹੁਤੇ ਵੀਰਾਂ ਦੇ ਕਮੈਂਟ ਆਏ ਸੀ ਵੀ ਗਰਮੀ ਰੁੱਤ ਆ, ਪਸ਼ੂ ਵਿਕਦਾ ਨਹੀਂਗਾ। ਕੁਆਲਿਟੀ ਜਿਹੜੀ ਆ ਦੋਸਤੋ ਚੰਗੀ ਆ, ਚਾਹੇ ਉਹ ਸਰਦੀ ਆ ਚਾਹੇ ਗਰਮੀ ਆ, ਉਹ ਵਿਕਦੀ ਜ਼ਰੂਰ ਆ। ਤੇ ਅੱਜ ਫਿਲਹਾਲ ਬਿਲਕੁਲ ਟੈਂਕ ਵਰਗੀ ਹੈਵੀ ਡਿਊਟੀ, ਪੂਰੀ ਹੈਵੀ ਬਾਡੀ ਬਣਤਰ ਦੀ, ਚੰਗੀ ਵਜਨਦਾਰ ਫੁੱਲ ਇੱਕ ਮੱਝ ਦੋਸਤੋ ਦਿਖਾਵਾਂਗੇ, ਬਾਈ ਸੁਖਦੇਵ ਦੇ ਕੋਲੇ ਆ। ਤੇ ਇਹ ਵੀ ਮੱਝ ਜਿਹੜੀ ਦੋਸਤੋ ਐਡੀ ਭਾਰੀ ਬਾਡੀ ਬਣਤਰ ਦੀ, ਐਡੀ ਤਗੜੀ ਮੱਝ ਬਹੁਤ ਘੱਟ ਵੇਖੀ ਹੋਊਗੀ। ਕੱਦ ਕਾਠੀ ਬੇਸ਼ੱਕ ਜਿਹੜਾ ਦੋਸਤੋ ਨਾਰਮਲ ਮੱਝਾਂ ਜਿੱਡਾ ਹੀ ਆ, ਪਰ ਪੂਰੀ ਜਿਹੜੀ ਦੋਸਤੋ ਭਾਰੀ ਫੁੱਲ ਵਜਨ ਵਾਲੀ ਆ। ਟੈਂਕ, ਅਸਲ ਦੇ ਵਿੱਚ ਟੈਂਕ ਆਪਾਂ ਇਸ ਮੱਝ ਨੂੰ ਕਹਿ ਸਕਦੇ ਹਾਂ। ਬਾਈ ਸੁਖਦੇਵ ਦੇ ਕੋਲੇ ਪਹੁੰਚੇ ਹਾਂ ਦੋਸਤੋ। ਅੱਜ ਸੱਤ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤਕਰੀਬਨ ਕੋਈ ਦੁਪਹਿਰ ਦਾ ਦੋ ਢਾਈ ਵਜੇ ਦਾ ਹੈ। ਬਿਲਕੁਲ ਢੁੱਕੀ ਆ, ਤਿਆਰੀ ਦੇ ਵਿੱਚ ਆ। ਗੱਲਬਾਤ ਕਰਦੇ ਹਾਂ, ਡਿਟੇਲ ਲੈਂਦੇ ਹਾਂ ਬਾਈ ਸੁਖਦੇਵ ਦੇ ਨਾਲ ਗੱਲਬਾਤ ਕਰਕੇ। ਆਓ ਚੱਲਦੇ ਹਾਂ ਬਾਈ ਸੁਖਦੇਵ ਦੇ ਕੋਲ, ਪੁੱਛਦੇ ਹਾਂ ਇਨਫੋਰਮੇਸ਼ਨ। ਸੋ ਜਿਸ ਵੀਰ ਨੂੰ ਪਸੰਦ ਆਊਗੀ, ਤਸੱਲੀ ਤੁਸੀਂ ਕਰਨੀ ਆ, ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਪਸ਼ੂ ਜਿਹੜੇ ਚੰਗੇ ਨਿਕਲਦੇ ਆ, ਚੰਗੇ ਹੁੰਦੇ ਆ, ਬਾਕੀ ਆਪਦੀ ਤਸੱਲੀ ਆ ਬਕਾਇਦਾ ਢੰਗ ਨਾਲ ਤੁਸੀਂ ਕਰ ਲਿਓ, ਠੀਕ ਆ। ਸਭ ਤੋਂ ਪਹਿਲਾਂ ਬਾਈ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਬਹੁਤ ਵਧੀਆ, ਕਾਇਮ ਹੈ ਭਾਜੀ?
ਆਇਆ ਪੂਰੇ ਕਾਇਮ।
ਅੱਛਾ ਬਾਈ ਸੁਖਦੇਵ ਸਿੰਘ, ਇੱਕ ਕੁਝ ਦਿਨ ਪਹਿਲਾਂ, ਦੋ ਚਾਰ ਦਿਨ ਹੋ ਗਏ, ਆਪਾਂ ਵੈੜ ਪਾਈ ਸੀ ਵੀ ਵੈੜ ਦਾ ਮੇਚਾ ਹੀ ਲਾ ਜਾਂਦਾ ਫਿਰ।
ਆ ਵੈਰ ਦੋ ਚਾਰ ਦਿਨ ਹੀ ਪਹਿਲਾਂ। ਹਾਂਜੀ ਹਾਂਜੀ, ਵੱਡੀ ਹੋ
ਵੈੜ ਵੀ ਪੂਰੀ ਵੱਡੀ ਸੀ ਤੇ ਮੱਝ ਵੀ ਮੈਨੂੰ ਲੱਗਦਾ ਵੀ ਪੂਰੀਆਂ ਗਾਂ ਦੀਆਂ ਗੱਲਾਂ ਹੀ ਹੋਈਆਂ ਪਈਆਂ।
ਆਪਦੇ ਵੱਲੋਂ ਸਿਰਾ ਹੀ ਲਿਆਂਦੀ ਰਾਜਸਿਆਂ, ਅੱਗੋਂ ਤਾਂ ਇਹਦੋਂ ਵੀ ਚੰਗੀਆਂ ਮੱਝਾਂ ਹੈਗੀਆਂ।
ਬਿਲਕੁਲ ਬਿਲਕੁਲ।
ਆਹ, ਪਰ ਆਪਦੇ ਵੱਲੋਂ ਚੰਗੀ।
ਤੇ ਹਾਂਜੀ ਹਾਂਜੀ, ਇਹ ਬਾਈ ਸੁਖਦੇਵ ਸਿੰਘ ਇਹ ਸਿਰਾ ਕਰਾਉਣ ਵਾਲਾ ਬੰਦਾ ਹੈ, ਠੀਕ ਹੈ।
ਹਾਂਜੀ
ਇਹ ਬਾਈ ਸੁਖਦੇਵ ਸਿੰਘ ਵੱਖੋ ਵੱਖਰੇ ਕਿੱਲਿਆਂ ਦਾ ਹਿਸਾਬ ਕਿਤਾਬ, ਨਾ ਤਾਂ ਇਹੋ ਜਿਹਾ ਪਸ਼ੂ ਕਿਤੇ ਮਿਲਦਾ ਹੀ ਤੇ ਨਾ ਹੀ ਉਹੋ ਜਿਹਾ ਰੇਟ ਲੱਭਦਾ।
ਹਾਂਜੀ ਹਾਂਜੀ। ਨਹੀਂ, ਆਪਾਂ ਲਿਆਉਣਾ ਚੰਗਾ ਰਾਜਸਿਆਂ, ਜੇ ਲਿਆਉਣਾ ਤੇ ਲਿਆਉਣਾ ਚੰਗਾ, ਨਹੀਂ ਲਿਆਉਣਾ ਨਹੀਂ ਲਿਆਉਣਾ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਹੁਣ
ਤੇ ਪਿਛਲੇ ਕੁਝ ਸਮੇਂ ਪਹਿਲਾਂ ਜਿਹੜੀਆਂ ਦੋਸਤੋ ਮਹੀਨਾ ਦੋ ਮਹੀਨੇ ਪਹਿਲਾਂ ਜਿਹੜੀਆਂ ਵੀਡੀਓ ਪਾਈਆਂ ਸੀ, ਬੜੀਆਂ ਬੜੀਆਂ ਝੋਟੀਆਂ ਲਿਆ ਕੇ ਸਿਆਲ 'ਚ ਤੁਹਾਨੂੰ ਦਿਖਾਈਆਂ ਇਸ ਘਰੋਂ, ਬੜੀਆਂ ਲਵੀਆਂ ਲਵੀਆਂ ਝੋਟੀਆਂ ਆਈਆਂ ਸੀ।
ਹਾਂਜੀ, ਇਹਦੋਂ ਵੀ ਹੁਣ ਵੀ ਕੋਈ ਡੇਢ ਦੋ ਲੱਖ ਦੀ ਮੈਂ ਲਿਆਇਆ ਕਰਾਂਗੇ ਅਗਲੇ ਮਹੀਨਿਆਂ 'ਚ, ਤੇ ਹੁਣ ਨਹੀਂ ਅਜੇ ਕੰਮ ਕੁੰਮ ਦੇ ਦੇਣੇ।
ਬਿਲਕੁਲ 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 ਬਿਲਕੁਲ।
ਹਾਂਜੀ
ਅੱਛਾ ਬਾਈ ਸੁਖਦੇਵ ਸਿੰਘ, ਇੱਕ ਵੈੜ ਆ, ਆਪਾਂ ਪਹਿਲਾਂ ਜ਼ਿਕਰ ਕਰ ਦਿੰਦੇ ਹਾਂ, ਜਿਹੜੀ ਚਾਰ ਕੁ ਦਿਨ ਪਹਿਲਾਂ ਆਪਾਂ ਵੈੜ ਵੇਚੀ ਆ ਤੇ ਵਧੀਆ ਰੇਟ ਭਾਅ ਪੜਦਾ ਸੀਗਾ, ਉਹਦੀ ਡਿਮਾਂਡ ਕਿੰਨੀ ਕੀਤੀ ਸੀ ਆਪਾਂ ਤੇ ਵਿਕੀ ਕਿੰਨੇ ਦੀ ਸੀ?
ਹਾਂਜੀ, ਬਹੁਤ ਚੰਗੀ ਬਣ। ਆਪਾਂ ਨੱਬੇ ਹਜ਼ਾਰ ਰੁਪਈਆ, ਅਠਾਸੀ ਹਜ਼ਾਰ ਦੀ।
ਅਠਾਸੀ ਦੀ।
ਹਾਂਜੀ,
ਅਠਾਸੀ ਹਜ਼ਾਰ ਦੀ ਜਿਹੜੀ ਦੋਸਤੋ ਵਿਕ ਗਈ ਸੀ ਉਹ ਮੱਝ, ਸੌਰੀ ਵੈੜ, ਠੀਕ ਆ।
ਹਾਂ, ਵੈਟ
ਬਹੁਤ ਤਗੜੀ ਸੀਗੀ, ਆਕਰਸ਼ਕ ਚੀਜ਼ ਹੀ ਸੀਗੀ।
ਉਹਦਾ ਨੱਬੇ ਹਜ਼ਾਰ ਰੁਪਈਆ ਰਾਸਿਆ ਇੱਥੇ ਬੰਦੇ ਨੂੰ ਦਿੰਦੇ ਸੀ, ਉਹਨੇ ਨਹੀਂ ਦਿੱਤੀ।
ਅੱਛਾ ਜੀ, ਠੀਕ ਹੈ ਜੀ।
ਮੈਨੂੰ ਆਂਦੇ ਨਫਾ ਹੋਰ ਦੇ ਦੇਣੇ ਸੀ, ਉਹ ਪਚਾਨਵੇਂ ਦੀ ਵੀ ਲੈਂਦੇ, ਉਹਨੇ ਨਹੀਂ ਦਿੱਤੀ।
ਹਾਂ, ਨਹੀਂ ਦਿੱਤੀ।
ਹਾਂਜੀ, ਨਹੀਂ।
ਲਓ ਵੀ ਦੋਸਤੋ, ਠੀਕ ਆ, ਇਹ ਤਾਂ ਪੁੱਛਿਆ ਵੀ ਉਹ ਵੈੜ ਜਿਹੜੀ ਆ ਦੋਸਤੋ ਗਰਮੀ ਰੁੱਤ ਨੂੰ ਵੇਖਦੇ ਹੋਏ ਕੁਆਲਿਟੀ ਆ, ਕੁਆਲਿਟੀ ਜਿਹੜੀ ਆ ਦੋਸਤੋ ਗਰਮੀ ਸਰਦੀ ਘੱਟ ਵੇਖਦੀ ਆ, ਕੁਆਲਿਟੀ ਵੇਖ ਜਾਂਦੀ ਆ, ਠੀਕ ਆ।
ਹਾਂਜੀ ਹਾਂਜੀ,
ਤੇ ਅੱਜ ਬਾਈ ਸੁਖਦੇਵ, ਆਪਣੇ ਕੋਲ ਮੱਝ ਆ ਗਈ ਆ ਤੇ ਇਹਦੀ ਕੀ ਇਨਫੋਰਮੇਸ਼ਨ ਆ, ਡਿਟੇਲ ਕੀ ਆ ਜੀ?
ਹਾਂ ਮੱਝ ਇਹ ਤੀਜਾ ਸੂਆ ਸੰਧੂ ਸਾਹਿਬ ਮੈਂ।
ਤੀਜਾ ਸੂਆ ਸੂਣੀ ਆ।
ਹਾਂ ਹਾਂ ਘਰ ਵਾਲਿਆਂ ਨੂੰ ਆਪਾਂ ਪਰਸੋਂ ਚੌਥ ਦੀ ਮੈਂ ਲੈਣੀ ਹੋਈ, ਆਂਦੇ ਸੀ ਅਠਾਰਾਂ ਉੱਨੀ ਕਿਲੋ ਦੁੱਧ ਚਵਾ ਕੇ ਦੇਣੀ ਆ।
ਤੇ ਮੈਂ ਅੱਛਾ
ਤੇ ਚਲੋ ਆਪਾਂ ਤਾਂ ਨਹੀਂ ਗਰੰਟੀ ਦਿੰਦੇ, ਪੰਦਰਾਂ ਵੀ ਦੇ ਸਕਦੀ, ਸਤਾਰਾਂ ਵੀ ਦੇ ਸਕਦੀ, ਤੇ ਪੰਦਰਾਂ ਤੋਂ ਤਾਂ ਤਾਂ ਹੀ ਦੇਊ ਰਾਜ ਸਿੰਘ ਜਿੱਡੇ ਮੈਂ ਆ।
ਹੂੰ ਬਿਲਕੁਲ ਜੀ, ਬਿਲਕੁਲ
ਹਾਂ, ਤੇ ਘਰ ਵਾਲੇ ਦਾ ਅਠਾਰਾਂ ਕਿਲੋ ਆਂਦੇ, ਪਰ ਆਪਾਂ ਨਹੀਂ ਆ ਸਕਦੇ ਕਿਉਂਕਿ ਆਪਾਂ ਗਾਉਂ ਲਿਆਂਦੀ ਹੈ।
ਬਿਲਕੁਲ ਬਿਲਕੁਲ। ਮੱਝ ਜਿਹੜੀ ਦੋਸਤੋ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ
ਕਿਤੇ ਇਹ ਨਹੀਂ ਰਾਜ ਸਿੰਘ ਜਿਵੇਂ ਮੋਗਾ ਚੱਲਦਾ ਇਸ ਤਰ੍ਹਾਂ ਤਿੱਪਣਿਆ ਮੈਂ।
ਵਾਹ ਜੀ ਵਾਹ, ਠੀਕ ਆ, ਹਾਂਜੀ, ਲਓ ਜੀ।
ਹਾਂ, ਥੱਲੇ ਦੋਵਾਂ ਹੱਥਾਂ ਨਾਲ ਵਰਾ ਕੇ ਲਈ ਆ, ਬਾਤੀ ਧਾਰ ਮੋਟੀ। ਹਾਂਜੀ,
ਸੋ ਬਾਕੀ ਆਹ ਮੂੰਹ ਮੱਥਾ ਦੇਖੋ ਜੀ, ਫੇਸ ਕੁਆਲਿਟੀ ਆ ਤੇ ਬਿਲਕੁਲ ਹਵਾਨਾ ਵੇਖੋ ਤੁਸੀਂ, ਜਿੱਡੀ ਦੋਸਤੋ ਵੱਡੀ ਮੱਝ ਹੈ ਨਾ, ਹਵਾਨਾ ਵੀ ਤਕਰੀਬਨ ਓਡਾ ਹੀ ਤੇ ਘੜ ਘੜ ਕੇ ਥਣ ਲੱਗਾ। ਵੇਥ ਬੂਥ ਵੇਖੋ ਤੁਸੀਂ, ਕੋਈ ਚਾਰ ਚਾਰ ਇੰਚ ਬਿਲਕੁਲ ਇੱਕ ਹੱਥ ਦਾ ਚੱਪੇ ਚੱਪੇ ਦੀ ਜਿਹੜੀ ਆ ਵੇਥ ਆ, ਠੀਕ ਆ ਜੀ। ਤੇ ਬਿਲਕੁਲ ਮੁੱਠੀ ਵਾਲਾ ਥਣ। ਤੇ ਵੀਰਾਂ ਦਾ ਵੀ ਸੁਖਦੇਵ ਕਹਿੰਦਾ ਵੀ ਬਾਰਾਂ ਤੇਰਾਂ ਚੌਦਾਂ ਤੋਂ ਪਲੱਸ ਹੀ ਦੁੱਧ ਦੇਊਗੀ, ਪੰਦਰਾਂ ਕਿਲੋ ਇਹਨੂੰ ਆਂਦਾ ਕੁਛ ਨਹੀਂਗਾ। ਫਿਲਹਾਲ ਆਪਾਂ ਸਮੇਂ ਤੇ ਛੱਡ ਦਿੰਦੇ ਆ, ਚੰਗੀ ਸੇਵਾ ਤੇ ਛੱਡ ਦਿੰਦੇ ਆ, ਜਿਹੜਾ ਵੀਰ ਚੰਗੀ ਸੇਵਾ ਕਰ ਲੂਗਾ ਦੁੱਧ ਦੋਸਤੋ ਪਾਏ ਦਾ ਹੈ, ਠੀਕ ਆ। ਤੇ ਪੂਰੀ ਤੀਜੇ ਸੂਬੇ ਦੇ ਵਿੱਚ ਜਿਹੜੀ ਓਰੀਜਨਲ ਆ, ਤੀਜੇ ਸੂਬੇ ਦੇ ਵਿੱਚ ਬਾਈ ਕਹਿੰਦਾ ਵੀ ਸੂਣ ਵਾਲੀ ਆ। ਤੇ ਦਿਨ ਬਾਈ ਸੁਖਦੇਵ ਸਿੰਘ ਕਿੰਨੇ ਕੁ ਲੈ ਜੂ?
ਦਿਨ ਸੰਧੂ ਸਾਹਿਬ ਜੀ ਮਗਰਲੇ ਘਰ ਰਹਿੰਦੀ ਤੇ ਮੈਂ ਅਜੇ ਅੱਠ ਦਿਨ ਨਹੀਂ ਸੁਣਦੀ, ਆ ਬਗਾਨਾ ਘਰ ਕਰਕੇ ਮੈਂ ਪੰਜ ਚਾਰ ਦੋ ਤਿੰਨਾਂ ਦਿਨਾਂ ਸੂਪਾਂ ਰਾਜੀ ਪੂਰੀ ਆ।
ਅੱਛਾ ਜੀ, ਨਾਲੇ ਰਾਜੀ ਵੀ ਪੂਰੀ ਕਰਕੇ ਹੈ, ਠੀਕ ਆ। ਰਾਜੀ ਪੂਰੀ ਕਰਕੇ ਜਿਹੜੇ ਦੋਸਤੋ ਕਿ ਪੰਜ ਚਾਰ ਕੁ ਦਿਨ ਦਾ ਐਸਟੀਮੇਟ ਹੈਗਾ ਵੀ ਲੈ ਜਾਊਗੀ ਤੇ ਪਸੰਦ ਆਊਗੀ ਤੁਹਾਨੂੰ।
ਆਹ ਇੰਨੇ ਕੁ ਲਓ।
ਵੀ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਦੋਸਤੋ ਵੀ ਇਹੋ ਜਿਹੇ ਜਿਹੜੇ ਨਾ ਵੱਡੇ ਵੱਡੇ ਤੋਹਫੇ ਆ ਜਿਹੜੇ ਚੀਜ਼ਾਂ, ਉਹ ਬਾਈ ਸੁਖਦੇਵ ਕੱਢ ਸਕਦਾ, ਠੀਕ ਆ ਜੀ। ਚਾਹੇ ਝੋਟੀਆਂ ਹੋਣ, ਚਾਹੇ ਮੱਝਾਂ ਹੋਣ ਤੇ ਵਹਿੜਾਂ ਹੋਣ। ਇੱਕ ਵਹਿੜ ਦਿਖਾਈ ਸੀ, ਉਹ ਵੀ ਬੜੀ ਭੈਣ ਭਰਾਵਾਂ ਨੂੰ ਪਸੰਦ ਆਈ ਸੀਗੀ, ਫੁੱਲ ਵੱਡੀ ਵਹਿੜ ਸੀ ਤੇ ਉਵੇਂ ਬਿਲਕੁਲ ਮੱਝ ਵੀ ਪੂਰੀ ਵੱਡੀ ਆ। ਤੇ ਥਾਣ ਦੇਵਾ ਇੱਕ ਵਾਰੀ ਤੁਹਾਨੂੰ ਸਾਰੇ ਬੰਨਿਓ ਦਿਖਾ ਦਈਏ। ਆਹ ਬਹਿਣੀ ਵਾਲੇ ਪਾਸਿਓਂ ਦੇਖੋ ਜੀ, ਠੀਕ ਆ। ਆਹ ਦੇਖੋ ਵੀ ਥਾਣ ਥੂਣ ਜਿਹੜਾ ਦੋਸਤੋ ਪੂਰਾ ਕਮਾਲ ਥਾਣ ਆ, ਠੀਕ ਆ ਜੀ। ਤੇ ਮਗਰਲੇ ਪੈਰ ਜਿਹੜੇ ਦੋਸਤੋ ਧੋਤੇ ਨਜ਼ਰ ਆਉਣਗੇ, ਜਿਵੇਂ ਅਗਲਾ ਪੈਰ ਹੀ ਧੋਤਾ।
ਅਗਲਾ ਵੀ ਇੱਕ ਧੋਤਾ ਜੀ,
ਤੇ ਬਾਰਡਰ ਬਰੀਡ ਆ ਪਾਕਿਸਤਾਨੀ ਬਾਈਆਂ ਦਾ ਵੀ ਨੀਲੀ ਨੀਲੀ ਦੀ ਮੈਂ ਕਹਿ ਸਕਦੇ ਆ, ਕਿਉਂਕਿ ਬੱਗੀ ਨਾਸ, ਠੋਡੀ ਦੇ ਦਾਗ, ਮੱਥਾ ਬੱਲਾ, ਮਾਰਕਿੰਗ ਥੋੜੀ ਥੋੜੀ ਵਿੱਚ ਹੈਗੀ ਆ ਨੀਲੀ ਦੀ, ਤੇ ਪੂਛ ਵੀ ਉੱਪਰ ਤੱਕ ਵਾਈਟ।
ਪਾਕਿਸਤਾਨੀ niliravi ਜੇ ਆਉਂਦੀ ਆਏਗੀ।
ਬਾਕੀ ਖੋਲ ਕੇ ਬਾਈ ਸੁਖਦੇਵ ਦਿਖਾਈਏ। ਤੇ ਵੀ ਫੁੱਲ ਜਿਹੜੀ ਦੋਸਤੋ ਹੈਵੀ ਆ, ਠੀਕ ਆ ਜੀ, ਫੁੱਲ ਹੈਵੀ ਆ। ਬਹੁਤ ਘੱਟ ਮੱਝਾਂ ਜਿਹੜੀਆਂ ਆਪਾਂ ਨਾਰਮਲੀ ਇਹੋ ਜਿਹੇ ਕੱਦ ਬੁੱਤ ਵਾਲੀਆਂ ਤੇ ਬਿਲਕੁਲ ਵਜਨ ਵੱਟੇ ਵਾਲੀਆਂ ਦੇਖਦੇ ਆ। ਸੋ ਆਰਡਰ ਮੈਂ ਤੁਹਾਨੂੰ ਇੱਕ ਵਾਰੀ ਦਿਖਾਉਣਾ ਚਾਹੂੰਗਾ, ਹਵਾਨੇ ਵਾਲੇ ਪਾਸਿਓਂ ਜ਼ਰੂਰ ਝਾਤ ਮਾਰਿਓ ਮੇਰਾ ਵੀਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਵੀ ਜ਼ਰੂਰ ਕਰ ਦਿਓ। ਸੋ ਦੋਸਤੋ ਹੋ ਸਕਦਾ ਵੀ ਕਿਸੇ ਕਿਸਾਨ ਵੀਰ ਨੇ ਇਹੋ ਜਿਹਾ ਪਸ਼ੂ ਖਰੀਦਣਾ ਹੋਵੇ ਤੇ ਉਹਦੇ ਤੱਕ ਚੀਜ਼ ਪਹੁੰਚ ਜਾਵੇ, ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ, ਠੀਕ ਆ। ਤੇ ਬਾਈ ਸੁਖਦੇਵ ਦੇ ਕੋਲੇ ਪਿੰਡ ਵਲਟੋਹੇ ਤੁਹਾਨੂੰ ਵਿਜ਼ਿਟ ਕਰਨੀ ਪਊਗੀ। ਆਹ ਦੇਖੋ ਜੀ, ਠੀਕ ਹੈ। ਮਧਰੀ ਡੌਲੀ ਦੀ ਜਿਹੜੀ ਦੋਸਤੋ ਮੱਝ ਆ, ਠੀਕ ਹੈ ਜੀ, ਮਧਰੀ ਡੌਲੀ ਦੀ ਮੱਝ ਆ, ਹਵਾਨੇ ਵਾਲੇ ਪਾਸਿਓਂ ਪੂਰੀ ਚਿੱਬ ਕੱਢ ਚੀਜ਼ ਆ ਤੇ ਥਣ ਥੁਣ ਪੂਰਾ ਘੜ ਕੇ ਲੱਗਾ। ਕਈ ਵਾਰਾਂ ਦੋਸਤੋ ਇੱਕੋ ਚੀਜ਼ਾਂ ਇੱਕੋ ਪਸ਼ੂ ਦੇ ਵਿੱਚ ਮਿਲਦੀਆਂ ਬਹੁਤ ਘੱਟ ਹੁੰਦੀਆਂ ਨੇ। ਬਾਕੀ ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਵੇਖ ਸਕਦੇ ਹੋ, ਠੀਕ ਆ ਜੀ, ਠੀਕ ਆ। ਤੇ ਅੱਛਾ ਭਾਜੀ ਸੁਖਦੇਵ ਸਿੰਘ, ਇਹ ਤਾਂ ਮੱਝ ਹੋ ਗਈ ਆਪਣੇ ਕੋਲ, ਕੀ ਮੁੱਲ ਭਾਅ ਪੜਤਾ ਕੀ ਆ, ਦੇ ਕਿੱਥੋਂ ਕੁ ਤੱਕ ਦੇਣੀ ਹੈ, ਇਹਦਾ ਡਿਮਾਂਡ ਕੀ?
ਹਾਂਜੀ ਹਾਂਜੀ। ਮੁੱਲ ਰਾਜ ਸਿਆ ਇਹ ਹੋਵੇ ਨਾ ਕਿਸੇ ਹੋਰ ਬੰਦੇ ਕੋਲ ਤੇ ਸਵਾ ਲੱਖ ਹੀ ਮੁੱਲ ਕਰਨ, ਆਪਾਂ ਮੈਂ ਦੇਣੀ ਨੱਬੇ ਹਜ਼ਾਰ ਮੁੱਲ ਕਰਨਾ, ਦੋ ਹਜ਼ਾਰ ਵਿੱਚ ਛੋਟ ਕਰਾਂਗੇ ਅਠਾਸੀ ਹਜ਼ਾਰ ਦੀ।
ਹਾਂਜੀ। ਹੂੰ ਹੂੰ ਅਠਾਸੀ ਦੀ। ਅੱਛਾ ਜੀ, ਹੋਰ ਵੀ ਵਿੱਚ ਹੋ ਜਾਊਗਾ।
ਹਾਂ, ਹੋਰ ਇੱਕ ਹਜ਼ਾਰ ਕਰ ਦਾਂਗੇ।
ਲਓ ਜੀ, ਸਤਾਸੀ ਹੈ, ਸਤਾਸੀ ਆ।
ਹਾਂ, ਸਤਾਸੀ।
ਬਾਕੀ ਕੋਈ ਭੈਣ ਭਰਾ ਨੇ ਹੋਰ ਵੀ ਦਿਲ ਕਿਸੇ ਦਾ ਕੀਤਾ ਪਿਆਰ ਮੁਹੱਬਤ ਹੋਰ ਵੀ।
ਹੋਰ ਜਿਹੜਾ ਕੋਈ ਪ੍ਰੇਮ ਕਰੂਗਾ ਕੋਈ ਨਹੀਂ, ਪ੍ਰੇਮ ਨਾਲ ਜਿੰਨਾ ਮਰਜ਼ੀ ਭਾਵੇਂ ਹਜ਼ਾਰ ਹੋਰ ਛੱਡ ਦਗੇ ਨਾ, ਪਚਾਸੀ ਦੀ ਦੇ ਦਾਂਗੇ ਡੱਟਾ ਛੱਡ ਪਚਾਸੀ ਤਾਂ।
ਲਓ ਜੀ, ਲਓ ਜੀ, ਲੈ ਜੀ, ਵੀ ਮਾੜੀ ਮਾੜੀ ਗੱਲ ਨਹੀਂ ਕਰਦੇ ਕੋਈ ਦੋ ਚਾਰ ਚਾਰ ਸੌ ਦੀ, ਵੀ ਪਚਾਸੀ ਹਜ਼ਾਰ ਦੀ ਬਾਈਆਂ ਦਾ ਵੀ ਮੱਝ ਹੀ ਦੇ ਦਾਂਗੇ ਯਾਰ, ਗੱਲ ਕਾਹਦੀ ਆ।
ਹਾਂ
ਬਾਕੀ ਨਸਲ ਵਸਲ ਅੱਗੇ ਕੰਮ ਕਰਨ ਨੂੰ ਜਿਹੜੀ ਦੋਸਤੋ ਕਿਸੇ ਨੇ ਬਰੀਡ ਤੇ ਕੰਮ ਕਰਨਾ ਉਹਦੇ ਲਈ ਤਾਂ ਗੱਲ ਹੀ ਗਾਂਹ ਦੀ ਆ। ਬੱਚੇ ਬਣਾ ਬਣਾ ਬਿਲਕੁਲ ਪੇਸ਼ ਕਰ ਦੂਗੀ ਇਹੋ ਜਿਹੀ ਜਿਹੜੀ ਮੈਂ ਆ, ਠੀਕ ਆ।
ਹਾਂ।
ਥਣ ਭਾਂਡਾ ਬਹੁਤ ਜ਼ਿਆਦਾ ਸਾਫ਼ ਆ ਤੇ ਪਚਾਸੀ ਹਜ਼ਾਰ ਦੀ ਲੈਣ ਦੇਣ ਹੋ ਜਾਊਗੀ। ਮੱਝ ਬਹੁਤ ਖੂਬਸੂਰਤ ਆ। ਨੰਬਰ ਪੁੱਛਦੇ ਆ ਬਾਈ ਸੁਖਦੇਵ ਤੋਂ, ਬੋਲੀਏ ਨੰਬਰ ਜੀ।
ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ।
ਠੀਕ ਹੈ ਜੀ।
ਹਾਂਜੀ, ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ।
ਸੋ ਦੋਸਤ ਅੱਸੀ ਪੰਜ ਛਿਆਹਠ ਇਹ ਬਾਈ ਸੁਖਦੇਵ ਸਿੰਘ ਆ ਦੋਸਤੋ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ।
ਮੱਝ ਦਿਖਾਤੀ ਆ, ਪੂਰੀ ਹੈਵੀ ਬੋਡੀ weight ਦੀ ਆ ਤੇ ਫੁੱਲ ਵੱਡੀਆਂ ਮੱਝਾਂ ਦੇ ਵਿੱਚ ਕਾਊਂਟ ਕਰ ਲਿਓ, ਠੀਕ ਆ। ਦੁੱਧ ਬਾਅਦ ਜਿਹੜਾ ਸੇਵਾ ਦਾ।
ਇਹ ਇਹ ਰਾਜ ਸੇ ਜਿੰਨੇ ਸਾਈ ਪਾਈ ਮੈਂ ਉਹਦੀ, ਭਾਵੇਂ ਕੋਈ ਇੱਥੇ ਆ ਜੇ, ਜਿਹਨੇ ਸਾਈ ਪਾਈ ਮੈਂ ਉਦਣ ਭਾਊ ਇੱਕ ਗਾਂ ਦੀ ਸਾਈ ਪਾਤੀ ਇੱਕ ਨੇ, ਦੂਜੇ ਮਗਰੋਂ ਆ ਕੇ ਸਾਨੂੰ ਦੇ, ਮੈਂ ਕਿਹਾ ਨਹੀਂ ਭਾਜੀ ਨੇ ਸਾਈ ਪਾਈ ਹੈ।
ਅੱਛਾ ਜੀ, ਹਾਂ ਹਾਂਜੀ, ਸਾਈ ਪਾਈ,
ਜਿਹਨੇ ਸਾਈ ਪਾਈ ਗਾਂ ਦੀ ਪੰਜ ਹਜ਼ਾਰੋਂ ਘੱਟ ਸਾਈ ਨਹੀਂ ਪਾਉਣੀ।
ਵਾਹ ਜੀ ਵਾਹ,
ਹਾਂ ਹਾਂ, ਨਾ ਪਸੰਦ ਆਵੇ ਆਪਦਾ ਪੰਜ ਲੈ ਜੇ।
ਬਿਲਕੁਲ।
ਹਾਂਜੀ।
ਮੱਝ ਦੋਸਤੋ ਤੁਹਾਨੂੰ ਪਸੰਦ ਆਊਗੀ, ਪਰ ਸਾਈ ਬਿਆਨਾ ਜ਼ਰੂਰ ਕਰ ਲਿਓ, ਕੋਈ ਦੋ ਚਾਰ ਹਜ਼ਾਰ ਪੰਜ ਹਜ਼ਾਰ ਸਾਈ ਬਿਆਨਾ ਕਰਕੇ ਇੱਕ ਵਾਰੀ ਵੇਖ ਲਿਓ, ਜਿੱਡੀ ਚੀਜ਼ ਦਿਖਾਈ ਗਈ ਹੈ ਓਡੀ ਲੱਗੇ ਤਾਂ ਜਿਹੜਾ ਦੋਸਤੋ ਬਾਕੀ ਪੇਮੈਂਟ ਕਰਕੇ ਮੱਝ ਖਰੀਦ ਕਰ ਲਿਓ। ਮੱਝ ਤੁਹਾਡੀ, ਜੇਕਰ ਕੋਈ ਕਮੀ ਪੇਸ਼ੀ ਲੱਗੀ ਜੋ ਦੱਸਣ ਮੁਤਾਬਕ ਨਾ ਨਿਕਲਿਆ ਤਾਂ ਸਾਈ।
ਟਿੱਪਣ ਮਾੜੀ ਹੋਵੇ ਕੁਛ ਹੋਵੇ ਮੇਰੀ ਮੈਂ ਛੱਡ ਜਿਓ।
ਬਿਲਕੁਲ ਬਿਲਕੁਲ ਬਿਲਕੁਲ
ਹਾਂ ਹਾਂ, ਟਿੱਪਣ ਟਿੱਪ ਕੇ ਆਪਦੀ ਤਸੱਲੀ ਕਰੋ, ਕੋਈ ਕਾਰੀ ਬਿਹਾਰੀ ਬੰਦਾ ਲਿਆ ਸਕਦੇ ਜੀ, ਇਹ ਨਹੀਂ ਕੋਈ ਗੁੱਸਾ ਨਹੀਂ ਗਾ ਵੀ ਨਹੀਂ।
ਬਿਲਕੁਲ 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 ਜੀ।
ਹਾਂਜੀ।
ਸੋ ਦੋਸਤੋ ਇਹ ਅੱਜ ਮੱਝ ਦਿਖਾਉਣੀ ਸੀ ਤੁਹਾਨੂੰ ਤੇ ਮੱਝ ਖੂਬਸੂਰਤ ਆ, ਜ਼ਰੂਰ ਤੁਸੀਂ ਸੰਪਰਕ ਕਰ ਲਿਓ ਬਾਈ ਸੁਖਦੇਵ ਦੇ ਨਾਲ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।